ਹਾਂਜੀ ਦੋਸਤੋ ਬਹੁਤ-ਬਹੁਤ ਸਵਾਗਤ ਹੈ ਆਪਣੇ ਚੈਨਲ ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਦਿੱਤੇ ਗਏ ਇੱਕ ਬਹੁਤ ਹੀ ਮਹੱਤਵਪੂਰਨ ਫੈਸਲੇ ਦੇ ਬਾਰੇ ਜ਼ਿਕਰ ਕਰਾਂਗੇ ਮੁਲਾਜ਼ਮ ਆਪਣੇ ਆਪਣੇ ਹੱਕ ਲੈਣ ਦੇ ਲਈ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਨ ਜਾਂ ਸਰਕਾਰ ਦੇ ਦੁਆਰਾ ਕੋਈ ਵੀ ਜਿਹੜੀ ਸੁਣਵਾਈ ਨਹੀਂ ਹੁੰਦੀ ਥੱਕ ਹਾਰ ਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪੈਂਦਾ ਹੈ ਸਰਕਾਰ ਦਵੇ ਨਾ ਦਵੇ ਪਰ ਕੋਟਾ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲੇ ਕਰਦੀਆਂ ਆ ਰਹੀਆਂ ਹਨ ਇਸੇ ਤਰ੍ਹਾਂ ਇੱਕ ਅੱਜ ਫੈਸਲੇ ਦੇ ਬਾਰੇ ਜ਼ਿਕਰ ਕਰਾਂਗੇ ਸਭ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ ਸੋ ਦੋਸਤੋ ਚੱਲਦੇ ਆਂ ਅੱਜ ਦੀ ਖਬਰ ਦੀ ਵਲ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਕੀੜਾ ਵੱਡਾ ਹੁਕਮ ਜਿਹੜਾ ਹੈ ਸੁਨਾਇਆ ਹਾਂਜੀ ਦੋਸਤੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇੱਕ ਵਾਰ ਫਿਰ ਸਪਸ਼ਟ ਕੀਤਾ ਹੈ ਕਿ ਜੇਕਰ ਕੋਈ ਵੀ ਕਰਮਚਾਰੀ ਕਟ ਤੋ ਘਟ 6 ਮਹੀਨੇ ਸੇਵਾ ਕਰਨ ਤੋਂ ਬਾਅਦ ਸੇਵਾ ਮੁਕਤ ਹੁੰਦਾ ਹੈ ਤਾਂ ਉਸ ਨੂੰ ਸਾਲਾਨਾ ਵਾਅਦਾ ਦਿੱਤਾ ਜਾਣਾ ਚਾਹੀਦਾ ਹੈ ਮੌਜੂਦਾ ਮਾਮਲੇ ਦੇ ਵਿੱਚ ਪਟਿਸ਼ਨਰਜ਼ ਉਮਰ ਸੀਮਾ ਤੱਕ ਪਹੁੰਚਣ ਤੋਂ ਬਾਅਦ ਸੇਵਾ ਮੁਕਤ ਹੋਇਆ ਸੀ ਪਰ ਉਸ ਨੂੰ ਉਸ ਦੀ ਆਖਰੀ 9 ਮਹੀਨਿਆਂ ਦੀ ਸੇਵਾ ਦੇ ਲਈ ਵਾਅਦਾ ਅਤੇ ਪੈਨਸ਼ਨ ਲਾਭ ਨਹੀਂ ਦਿੱਤੇ ਗਏ ਸਨ ਜਸਟਿਸ ਸੰਜੀਵ ਪ੍ਰਕਾਸ਼ ਸ਼ਰਮਾ ਅਤੇ ਸੁਦੀਪੀਤੀ ਸ਼ਰਮਾ ਦੇ ਡਿਵੀਜ਼ਨ ਬੈਂਚ ਨੇ ਆਪਣੇ ਫੈਸਲੇ ਦੇ ਵਿੱਚ ਸੁਪਰੀਮ ਕੋਰਟ ਅਤੇ ਹਾਈ ਕੋਰਟ ਦੇ ਪਿਛਲੇ ਹੁਕਮਾਂ ਦਾ ਹਵਾਲਾ ਦਿੱਤਾ ਡਿਵੀਜ਼ਨਲ ਬੈਂਚ ਨੇ ਕਿਹਾ ਕਿ ਐਕਟ ਕਰਮਚਾਰੀਆਂ ਦੀ ਸੇਵਾ ਮੁਕਤੀ ਅਤੇ ਉਸ ਤੋਂ ਬਾਅਦ ਦੇ ਲਾਭਾਂ ਦੀ ਵਿਸਥਾਰ ਕਰਦਾ ਹੈ ਅਤੇ ਪਟੀਸ਼ਨ ਕਰਤਾ 31 ਦਸੰਬਰ 2012 ਨੂੰ ਸੇਵਾ ਮੁਕਤ ਹੋਇਆ ਵਕੀਲ ਗੁੰਜਨ ਮਹਿਤਾ ਰਾਹੀਂ ਦਾਇਰ ਪਟੀਸ਼ਨ ਦੇ ਵਿੱਚ ਕਿਹਾ ਗਿਆ ਕਿ ਫਤਿਆਬਾਦ ਦੇ ਵਸਨੀਕ ਡਾਕਟਰ ਨਰੇਸ਼ ਕੁਮਾਰ ਗੋਇਲ ਨੂੰ ਜੂਨ 1981 ਦੇ ਵਿੱਚ ਸਿਹਤ ਅਤੇ ਪਰਿਵਾਰ ਦੀ ਭਲਾਈ ਵਿਭਾਗ ਵਿੱਚ ਨਿਯੁਕਤ ਕੀਤਾ ਗਿਆ ਸੀ ਉਹ ਆਪਣੀ ਸੇਵਾ ਪੂਰੀ ਕਰਨ ਤੋਂ ਬਾਅਦ ਸਿਵਲ ਸਰਜਨ ਦੇ ਵੱਲੋਂ ਸੇਵਾ ਮੁਕਤ ਹੋਏ ਰਾ ਸਰਕਾਰ ਨੇ 31 ਮਾਰਚ ਤੱਕ 1 ਸਾਲ ਪੂਰਾ ਹੋਣ ਦਾ ਹਵਾਲਾ ਦਿੰਦੇ ਹੋਏ ਨਾ ਤਾਂ ਪਿਛਲੇ 9 ਮਹੀਨਿਆਂ ਦੀ ਸੇਵਾ ਦੇ ਲਈ ਸਲਾਨਾ ਵਾਧਾ ਪ੍ਰਦਾਨ ਕੀਤਾ ਅਤੇ ਨਾ ਹੀ ਇਸ ਮਿਆਦ ਨੂੰ ਪੈਨਸ਼ਨ ਲਾਭਾਂ ਵਿੱਚ ਸ਼ਾਮਲ ਕੀਤਾ ਪਟੀਸ਼ਨਰਜ਼ ਦੇ ਵਿੱਚ ਕਿਹਾ ਗਿਆ ਕਿ ਸਪਰੀਮ ਕੋਰਟ ਨੇ ਹੁਕਮਾਂ ਦੇ ਅਨੁਸਾਰ ਜੋ ਕੋਈ ਵੀ ਸੇਵਾ ਦੇ ਆਖਰੀ ਸਾਲ ਦੇ ਵਿੱਚ 6 ਮਹੀਨੇ ਦੀ ਸੇਵਾ ਕਰਦਾ ਹੈ ਉਸ ਨੂੰ ਸਲਾਨਾ ਵਾਧਾ ਪ੍ਰਾਪਤ ਹੋਣਾ ਚਾਹੀਦਾ ਹੈ ਪਟੀਸ਼ਨ ਕਰਤਾ ਨੇ ਆਪਣੀ ਸੇਵਾ ਦੇ ਆਖਰੀ ਸਾਲ ਦੇ ਵਿੱਚ 9 ਮਹੀਨੇ ਸੇਵਾ ਕੀਤੀ ਹੈ ਡਿਵੀਜ਼ਨਲ ਬੈਂਕ ਚ ਨੇ ਸੂਬਾ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਹੈ ਜਿਸ ਦੀ ਸੂਬਾ ਸਰਕਾਰ ਨੇ ਪਾਲਣਾ ਕੀਤੀ ਡਿਵੀਜ਼ਨਲ ਬੈਂਕ ਬੈਂਚ ਨੇ ਸਪਰੀਮ ਕੋਰਟ ਦੇ ਹੁਕਮਾਂ ਦੇ ਨਾਲ-ਨਾਲ ਇਸ ਸਾਲ ਅਪ੍ਰੈਲ ਦੇ ਵਿੱਚ ਮੌਜੂਦਾ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਹੁਕਮਾਂ ਨੂੰ ਲਾਗੂ ਕੀਤਾ ਸੂਬਾ ਸਰਕਾਰ ਅਤੇ ਸਿਹਤ ਵਿਭਾਗ ਨੂੰ ਇਸ ਮਾਮਲੇ ਦੇ ਵਿੱਚ ਪਿਛਲੇ ਹੁਕਮਾਂ ਨੂੰ 3 ਮਹੀਨਿਆਂ ਦੇ ਅੰਦਰ-ਅੰਦਰ ਲਾਗੂ ਕਰਕੇ ਸੇਵਾ ਮੁਕਤੀ ਲਾਭਾਂ ਨੂੰ ਸੋਧਨ ਦਾ ਹੁਕਮ ਦਿੱਤਾ ਗਿਆ ਸੀ ਪਟੀਸ਼ਨ ਕਰਤਾ ਨੇ ਜਿਹੜਾ ਵਿਆਸ ਦੀ ਵੀ ਮੰਗ ਕੀਤੀ ਹੈ ਸੋ ਦੋਸਤੋ ਏ ਸੀ ਅੱਜ ਦੀ ਬਹੁਤ ਖਾਸ ਅਪਡੇਟ ਮਿਲਦੀ ਹੈ ਕਿਸੇ ਹੋਰ ਨਵੀਂ ਅਪਡੇਟ ਨਾਲ ਨਾਲ ਬਣੇ ਰਹਿਣਾ ਚੈਨਲ ਨਾਲ ਧੰਨਵਾਦ ਜੀ